ਮਾਮਲਾ ਜੀ, ਅੱਜ ਇੱਥੇ ਘਟਨਾ ਕੀ ਵਾਪਰੀ ਜੀ?
ਇੱਥੇ ਇੱਕ ਆਪਣੇ ਮਹਿਤਾ ਚੌਂਕ ਦੇ ਵਿੱਚ ਇੱਕ ਪੰਕਜ ਸਵੀਟ ਦੇ ਉੱਤੇ ਨਾ 23/4, ਚੌਥੇ ਮਹੀਨੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਇਹਦੇ ਵਿੱਚ ਬਿੱਲਾ ਅਰਜਨ ਮਾਂਗੇ ਦਾ ਤੇ ਡੋਨੀ ਜਿਹੜਾ ਸਠਿਆਲੇ ਦਾ, ਇਹਨਾਂ ਦਾ ਜਿਹੜਾ ਗੈਂਗ ਹੈ ਫਰੌਤੀਆਂ ਮੰਗਦਾ ਇਹਨਾਂ ਤੋਂ। ਤੇ ਆਕਾਸ਼ਦੀਪ ਜਿਹੜਾ ਇਹਨਾਂ ਦਾ ਮੇਨ ਮੋਹਰਾ ਆ, ਉਹ ਇਹਨਾਂ ਨੂੰ ਸਾਰਿਆਂ ਨੂੰ ਆਪਰੇਟ ਕਰਦਾ। ਉਹ ਇੱਥੇ ਰੈਕੀ ਕਰਦਾ, ਰੈਕੀ ਕਰਕੇ ਸਾਰਾ ਦੱਸਦਾ ਵੀ ਕਿਹੜੇ ਬੰਦੇ ਨੂੰ ਤੁਸੀਂ ਕਾਲ ਕਰੋ, ਕਿੱਥੋਂ ਤੁਹਾਨੂੰ ਫਰੌਤੀ ਮਿਲਣੀ ਹੈ। ਇਹ ਜਿਹੜੀ ਪੰਕਜ ਸਵੀਟ ਵਾਲੀ ਵੀ ਹੈਗੀ ਆ, ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਗੱਲ, ਇਹ ਆਕਾਸ਼ਦੀਪ ਨੇ ਹੀ ਤਿੰਨ ਬੰਦੇ ਹਾਇਰ ਕਰਕੇ ਉਹ ਡੋਨੀਵਾਲ ਦੇ ਤੇ ਬਿੱਲੇ ਦੇ ਕਹੇ ਦੇ ਉੱਤੇ ਇੱਥੇ ਫਾਇਰਿੰਗ ਕਰਵਾਈ ਸੀ। ਇਹ ਤੋਂ ਅਲੱਗਾ ਇੱਕ ਇਹਨਾਂ ਨੇ ਜੰਡਿਆਲੇ ਸਾਡੇ ਸਤਿਗੁਰ ਕਲੈਕਸ਼ਨ ਆ ਦੁਕਾਨ, ਉੱਥੇ ਵੀ ਇਹਨਾਂ ਦੇ ਕਹੇ ਦੇ ਉੱਤੇ ਇਹਨਾਂ ਨੇ ਕਰਵਾਈ ਸੀ, ਤਾਂ ਉਹਦੀ ਵੀ ਰੈਕੀ ਜਿਹੜੀ ਆ ਜਾ ਕੇ ਇੱਕ ਦਿਨ ਪਹਿਲਾਂ ਇਹ ਆਕਾਸ਼ਦੀਪ ਕਰਕੇ ਆਇਆ ਸੀ। ਉਹ ਤੋਂ ਬਾਅਦ ਤਿੰਨ ਬੰਦੇ ਹੋਰ ਆ, ਇੱਕ ਬਿੱਲਾ ਮਹਿਣੀਆਂ ਕੁਹਾਰਾਂ ਦਾ, ਨਾਲ ਇਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ, ਉਹ ਅਸੀਂ ਸਾਰੇ ਟਰੇਸ ਕਰਕੇ ਅਰੈਸਟ ਕਰ ਲਏ ਆ। ਹੁਣ ਇਹ ਵੀ ਇਹ ਘੁਮਾਣ ਦੇ ਵਿੱਚ ਵੀ ਇਹਨਾਂ ਨੇ ਦੋ ਆਪਣੇ ਵਾਰਦਾਤਾਂ ਕੀਤੀਆਂ ਸੀ, ਜਿਹਦੇ ਵਿੱਚ ਬਟਾਲਾ ਪੁਲਿਸ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਨੇ ਹੁਣ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੂੰ। ਗੁਰਦਾਸਪੁਰ ਜੇਲ੍ਹ ਤੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਆ ਕੱਲ੍ਹ ਦੇ। ਅੱਜ ਇਹਨੇ ਪੁੱਛਗਿੱਛ ਤੇ ਦੱਸਿਆ ਸੀ ਵੀ ਜਿਹੜਾ ਗਲੌਕ ਇੱਕ ਇਹਦੇ ਕੋਲ ਆ, ਉਹ ਇਹਨੇ ਇੱਥੇ ਆ ਮੌਕੇ ਤੇ ਜਿਹੜਾ ਤੁਸੀਂ ਦੇਖਿਆ ਇੱਥੇ ਇਹਨੇ ਦੱਬਿਆ ਸੀ। ਉਹ ਅੱਜ ਸਾਡੇ SHO Mehta, ਆਪਣੇ ਸਬ ਇੰਸਪੈਕਟਰ ਹਰਪਾਲ ਸਿੰਘ ਉਹਨਾਂ ਦੀ ਟੀਮ ਉਹ ਰਿਕਵਰ ਕਰਨ ਆਈ ਸੀ। ਲੇਕਿਨ ਇਹਨੇ ਜਦੋਂ ਪਹਿਲਾਂ ਹੀ ਉਹ ਗਲੌਕ ਜਿਹੜਾ ਲੋਡਡ ਸੀਗਾ, ਉਹ ਜਦੋਂ ਇਹਨੇ ਪੱਟ ਕੇ ਤਾਂ ਸਿੱਧਾ ਨਾਲ ਲੱਗਦਾ ਹੀ ਮੁੰਡੇ ਨੂੰ ਧੱਕਾ ਮਾਰਿਆ, ਉਹਨੂੰ ਸੁੱਟ ਲਿਆ ਥੱਲੇ ਜਿਹੜਾ ਹੱਥਕੜੀ ਵਾਲਾ ਸੀ, ਤੇ SHO ਸਾਹਿਬ ਅਗਲੇ ਪਾਸੇ ਸੀ। ਉੱਥੋਂ ਇਹਨੇ ਕੱਢਦੇ ਸਾਰ ਹੀ ਉਹ ਮੁੰਡੇ ਤੇ ਫਾਇਰ ਕੀਤਾ। ਉਹ ਡਿੱਗਣ ਕਰਕੇ ਉਹਦਾ ਬਚਾਅ ਹੋ ਗਿਆ। ਉਹ ਫਾਇਰ ਜਿਹੜਾ ਸਾਡੀ ਆ ਗੱਡੀ ਖੜੀ ਆ ਇੱਥੇ ਆਪਣੇ SHO ਸਾਹਿਬ ਦੀ, ਇਹਦੀ ਬਾਰੀ ਦੇ ਵਿੱਚ ਲੱਗਾ। ਉਹ ਤੋਂ ਬਾਅਦ ਫਿਰ ਇਹਨੂੰ ਇਹ ਵੀ ਇਹਨਾਂ ਨੇ ਫਿਰ ਆਪਣੇ ਬਚਾਅ ਲਈ ਜਦੋਂ ਕੀਤੀਆਂ ਤਾਂ ਫਿਰ ਦੋ ਫਾਇਰ ਉਹਦੇ ਵੀ ਲੱਗੇ ਆ ਲੱਤ ਦੇ ਵਿੱਚ।
ਸਰ, ਬਾਕੀ ਮੁਲਾਜ਼ਮਾਂ ਦਾ ਕਿਵੇਂ ਰਿਹਾ, ਬਚਾਅ ਰਿਹਾ ਕੋਈ?
ਮੁਲਾਜ਼ਮਾਂ ਤੋਂ ਬਚਾਅ ਰਹਿ ਗਿਆ, ਉਹ ਉਹਦੇ ਥੱਲੇ ਵਿਚਾਰ ਰਗੜ ਲੱਗੀ ਆ ਇੱਕ ਮੁੰਡੇ ਦੇ ਜਿਹਨੇ ਇਹਨੂੰ ਫੜਿਆ ਸੀਗਾ, ਬਾਕੀ ਠੀਕ ਆ ਸਾਰਾ।
ਤੇ ਇਹਦਾ ਪਿਛਲਾ ਰਿਕਾਰਡ ਕਿਵੇਂ ਦਾ ਸੀ ਇਸ ਲੜਕੇ ਦਾ?
ਪਿਛਲਾ ਰਿਕਾਰਡ ਇਹਦੇ ਤੇ ਦੋ ਪਰਚੇ ਉੱਥੇ ਹੈਗੇ ਆ ਘੁਮਾਣ ਥਾਣੇ ਦੇ ਵਿੱਚ, ਇੱਕ ਸਾਡੇ ਜੰਡਿਆਲਾ ਥਾਣੇ ਦੇ ਵਿੱਚ ਹੈਗਾ ਤੇ ਇੱਕ ਇਹਨਾਂ ਦਾ ਇੱਥੇ ਹੀ ਆ ਮਹਿਤੇ ਦੇ ਵਿੱਚ। ਤੇ ਅੱਜ ਹੁਣ ਇੱਕ 307 ਦੇ ਵਿੱਚ ਅਸੀਂ ਹੋਰ ਪਰਚਾ ਰਜਿਸਟਰਡ ਕਰਾਂਗੇ। ਟੋਟਲ ਇੱਥੇ ਪੰਜ ਪਰਚੇ ਹੋ ਜਾਣੇ ਆ।
ਸਰ, ਕੀ ਇਹਦਾ ਫਰੌਤੀਆਂ ਦੇ ਵਿੱਚ ਜਾਂ ਕਾਹਦੇ ਵਿੱਚ ਹੱਥ ਸੀਗਾ ਮੇਨ?
ਬਿਲਕੁਲ ਬਿਲਕੁਲ ਜੀ, ਇਹ ਫਰੌਤੀਆਂ ਮੰਗਦੇ ਆ। ਇਹ ਜਿਹੜੇ ਇਹ ਦੋ ਤਿੰਨ ਬੰਦੇ ਹੈਗੇ ਜਿਹੜੇ ਬਾਹਰ ਚਲ ਗਏ ਆ, ਪੁਰਤਗਾਲ ਦਾ ਪਤਾ ਲੱਗਦਾ, ਸਪੇਨ ਪੁਰਤਗਾਲ ਦੇ ਵਿੱਚ ਰਹਿ ਰਹੇ ਆ। ਇਹ ਉੱਥੋਂ ਇਹ ਜਿਹੜੇ ਮੇਨ ਬੰਦੇ ਇਹਨਾਂ ਦੇ ਪਹਿਲੇ ਯਾਰ ਦੋਸਤ ਆ, ਇਹ ਪਿੱਛੇ ਰਹਿ ਕੇ ਕੰਮ ਕਰਦੇ ਆ। ਅੱਗੇ ਜਿਹੜੇ ਆ ਨਿਆਣੇ 20 20 22 22 ਸਾਲ ਦੇ, ਉਹਨਾਂ ਨੂੰ ਹਾਇਰ ਕਰਕੇ 5-5 7-7 ਹਜ਼ਾਰ ਰੁਪਈਆ ਦੇ ਕੇ ਉਹਨਾਂ ਤੋਂ ਫਾਇਰ ਕਰਵਾ ਦਿੰਦੇ ਆ, ਲੋਕਾਂ ਨੂੰ ਡਰਾ ਕੇ, ਤੇ ਫਿਰ ਇਹ ਫਰੌਤੀਆਂ ਕਲੈਕਟ ਕਰਦੇ ਆ।
ਇਹਨਾਂ ਦਾ ਕਿਹੜੇ ਗੈਂਗ ਦੇ ਨਾਲ ਸੰਪਰਕ ਆ ਜੀ?
ਇਹ ਡੋਨੀ ਸਠਿਆਲੇ ਦਾ ਹੈਗਾ, ਡੋਨੀ ਬੱਲ ਬੱਲ ਉਹਦਾ ਨਾਂ ਆ, ਤੇ ਇੱਕ ਇਹ ਅਰਜਨ ਮੰਗੇ ਦਾ ਬਿੱਲਾ ਆ। ਇਹ ਤੁਹਾਡੇ ਇਸੇ ਏਰੀਏ ਦੇ ਹੀ ਆ ਦੋਨੇ। ਇੱਕ ਮਨੂ ਘਨਸ਼ਾਮਪੁਰ ਦਾ ਆ, ਗੋਪੀ ਘਨਸ਼ਾਮਪੁਰ ਦਾ ਭਰਾ ਆ। ਇਹ ਤਿੰਨੇ ਹੀ ਜਿਹੜੇ ਹੈਗੇ ਆ। ਤੇ ਮੇਰੀ ਬਸ ਇਹ ਪਬਲਿਕ ਨੂੰ ਇਹੀ ਅਪੀਲ ਆ, ਇਹਨਾਂ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ। ਤਕੜੇ ਹੋ ਕੇ ਸਾਡੀ ਮਦਦ ਦੇ ਨਾਲ ਇਹਨਾਂ ਦਾ ਅਸੀਂ ਮੁਕਾਬਲਾ ਕਰ ਰਹੇ ਹਾਂ। ਜਿੰਨੇ ਬੰਦੇ ਹੈਗੇ ਆ, ਹੁਣ ਅਸੀਂ ਸਾਡੇ ਇਹਨਾਂ ਨੇ ਫਿਰ ਇੱਕ ਸਰਲੀ ਵਾਲਿਆਂ ਦੀ ਦੁਕਾਨ ਆ ਜੰਡਿਆਲੇ, ਉੱਥੇ ਵੀ ਇਹਨਾਂ ਨੇ ਫਾਇਰਿੰਗ ਕਰਵਾਈ ਆ। ਉਹਦੇ ਵਿੱਚੋਂ ਵੀ ਅਸੀਂ ਉਹ ਪੂਰਾ ਟਰੇਸ ਕਰ ਲਿਆ, ਇੱਕ ਬੰਦਾ ਅਸੀਂ ਫੜ ਲਿਆ, ਉਹ ਸਾਡੇ ਕੋਲ ਰਿਮਾਂਡ ਤੇ ਆ। ਬਾਕੀ ਵੀ ਜਿਹੜੇ ਉਹਦੇ ਨਾਲ ਦੇ ਬੰਦੇ ਅਸੀਂ ਜਲਦੀ ਫੜ ਲਾਂਗੇ। ਸਾਡੇ ਮਤਲਬ ਮੇਰੀ ਸਬ ਡਿਵੀਜ਼ਨ ਦੇ ਵਿੱਚ ਸਾਰੇ ਦੇ ਸਾਰੇ ਹੀ ਇਹ ਟਰੇਸ ਕਰ ਲਏ ਅਸੀਂ, ਕਿਸੇ ਬੰਦੇ ਨੂੰ ਅਸੀਂ ਸਪੇਅਰ ਨਹੀਂ ਕਰਾਂਗੇ। ਮੇਰੀ ਇਹੀ ਸਾਰਿਆਂ ਨੂੰ ਅਪੀਲ ਆ, ਲੋਕਾਂ ਨੂੰ ਜਾਂ ਪਬਲਿਕ ਨੂੰ ਇਹ ਹੈਗੇ ਵੀ ਆਪਣੇ ਬੱਚਿਆਂ ਨੂੰ ਥੋੜਾ ਕੰਟਰੋਲ 'ਚ ਰੱਖੋ। ਜਿਹੜੇ ਅਵਾਰਾਗਰਦੀ ਕਰਦੇ ਆ ਜਾਂ ਇਦਾਂ ਜਾ ਕੇ ਮੋਟਰਸਾਈਕਲਾਂ ਤੇ ਵਿਦਆਊਟ ਕਿਸੇ ਨੂੰ ਯਾਰੀਆਂ ਦੋਸਤੀਆਂ ਪਾਲਦੇ ਆ, ਇਹਨਾਂ ਨੂੰ ਬਚਾ ਕੇ ਰੱਖਣ। ਨਹੀਂ ਆ ਤਾਂ ਜਿੰਨਾ ਪੈਸਾ ਉਹਨਾਂ ਦਾ ਲੈ ਕੇ ਘਰ ਦੇ ਵਿੱਚ ਖਰਚ ਹੋਊਗਾ, ਜਿਹੜਾ ਜਿਹੜਾ ਬੰਦਾ ਇਹਨਾਂ ਦਾ ਘਰ ਦਾ ਵੀ ਇਨਵੋਲਵ ਹੋਊਗਾ, ਅਸੀਂ ਸਾਰੇ ਉਹਨਾਂ ਦੇ ਉੱਤੇ ਵੀ ਪਰਚੇ ਰਜਿਸਟਰਡ ਕਰਾਂਗੇ, ਉਹਨਾਂ ਦੀ ਅਰੈਸਟ ਪਾ ਕੇ ਅੰਦਰ ਭੇਜਾਂਗੇ, ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
Thank you sir.